ਵਾਹਿਗੁਰੂ ਸਾਹਿਬ ਜੀਓ। ਸਵਈਏ ਮਹੱਲੇ ਪੰਜਵੇਂ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। Simran ਸੋਈ ਪੁਰਖ ਅਚਲ ਅਵਿਨਾਸੀ।
ਹਜ਼ੂਰ ਫਰਮਾਉਂਦੇ ਹਨ, ਸਵਈਏ ਚੌਥੇ ਪਾਤਸ਼ਾਹ ਦੇ ਸੰਪੂਰਨ ਕਰਕੇ ਹੁਣ ਪੰਜਵੇਂ ਪਾਤਸ਼ਾਹ ਦੇ ਆਰੰਭ ਹੋਏ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
Simran ਸੋਈ ਪੁਰਖ ਅਚਲ ਅਵਿਨਾਸੀ।
ਪਹਿਲਾਂ ਮੰਗਲ ਕਰਦੇ ਹਨ ਗੁਰੂ ਸਾਹਿਬ ਦੀ ਮਹਿਮਾ ਕਹਿਣ ਵਾਸਤੇ। Simran ਕਰਦੇ ਹਾਂ ਸੋਈ ਜੋ ਪੂਰਨ ਪਰਮੇਸ਼ਰ ਹੈ, ਜੋ ਅਚਲ ਕੁਟਸਥ ਰੂਪ ਹੈ, ਅਵਿਨਾਸੀ ਨਾਸ ਤੋਂ ਰਹਿਤ ਹੈ।
ਜਿਸ ਸਿਮਰਤ ਦੁਰਮਤ ਮਲ ਨਾਸੀ।
ਜਿਸ ਵਾਹਿਗੁਰੂ ਦਾ Simran ਕਰਨੇ ਕਰਕੇ ਖੋਟੀ ਮੱਤ ਜਿਹੜੀ ਹੈ ਇਹਦੀ ਮੈਲ ਨਾਸ ਹੋ ਜਾਂਦੀ ਹੈ, ਮਲ ਵਿਖੇਪ ਆਦਿਕ ਵਰਨ ਆਦਿਕ ਵੀ ਨਾਸ ਹੋ ਜਾਂਦੇ ਹਨ।
ਸਤਿਗੁਰ ਚਰਨ ਕਵਲ ਰਿਦ ਧਾਰੰ।
ਸਤਿਗੁਰੂ ਅਕਾਲ ਪੁਰਖ ਦੇ ਚਰਨਾਂ ਕਮਲਾਂ ਨੂੰ ਹਿਰਦੇ 'ਚ ਧਾਰਨ ਕਰਦੇ ਹਾਂ। ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਦੇ ਚਰਨਾਂ ਕਮਲਾਂ ਨੂੰ ਰਿਜ ਧਾਰ ਕੇ ਵਸਾ ਕਰਕੇ
ਗੁਰ ਅਰਜਨ ਗੁਣ ਸਹਿਜ ਵਿਚਾਰੰ।
ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਦੇ ਜਿਹੜੇ ਗੁਣ ਹਨ, ਸਹਿਜੇ ਸ਼ਾਂਤੀਪੂਰਵਕ ਉਹਨਾਂ ਨੂੰ ਵਿਚਾਰਦੇ ਹਾਂ।
ਗੁਰ ਰਾਮਦਾਸ ਘਰ ਕੀਓ ਪ੍ਰਗਾਸਾ।
ਸਤਿਗੁਰੂ ਰਾਮਦਾਸ ਮਹਾਰਾਜ ਸਾਹਿਬ ਦੇ ਘਰ ਵਿੱਚ ਗਰੀਬ ਨਵਾਜ ਗੁਰੂ ਅਰਜਨ ਦੇਵ ਜੀ ਨੇ ਅਵਤਾਰ ਧਾਰਨਾ ਕੀਤਾ, ਪ੍ਰਕਾਸ਼ ਕੀਤਾ। ਜੇ ਪਟਨੇ ਸ਼ਹਿਰ ਵਿਖੇ ਭਵ ਲਿਓ, ਕਲਗੀਧਰ ਜੀ ਪਟਨੇ ਸ਼ਹਿਰ 'ਚ ਪ੍ਰਗਟ ਹੋਏ ਹੈ। ਇਵੇਂ ਗੁਰੂ ਰਾਮਦਾਸ ਸਾਹਿਬ ਦੇ ਘਰ ਵਿੱਚ ਮਹਾਰਾਜ ਸਾਹਿਬ ਗੋਇੰਦਵਾਲ ਸਾਹਿਬ ਵਿੱਚ ਸੇਵਾ ਕਰਦੇ ਗੁਰੂ ਅਮਰਦਾਸ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੀਬੀ ਭਾਨੀ ਭਗਤੀ ਕਰਕੇ ਮਹਾਰਾਜ ਦੇ ਚਰਨਾਂ 'ਚ ਹੀ ਰਹਿਣਾ ਚਾਹੁੰਦੇ। ਇਸੇ ਕਰਕੇ ਗੋਇੰਦਵਾਲ ਸਾਹਿਬ ਦੇ ਵਿੱਚ ਹੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦਾ ਸਾਧ ਸੰਗਤ ਜੀ 1620 ਬਿਕਰਮੀ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਦਾ ਪ੍ਰਕਾਸ਼ ਹੋਇਆ, ਅਵਤਾਰ ਧਾਰਿਆ ਹੈ ਮਹਾਰਾਜ ਜੀ ਨੇ। ਮਹਾਦੇਵ ਜੀ ਜਿਹੜੇ ਹਨ ਇਹ 1617 ਵਿੱਚ ਪ੍ਰਗਟ ਹੋਏ ਹਨ। ਪ੍ਰਿਥੀਆ ਜਿਹੜਾ ਹੋਇਆ ਹੈ ਇਹ 1615 ਵਿੱਚ ਜਨਮਿਆ ਹੈ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਗਿਆਨੀ ਗਿਆਨ ਸਿੰਘ ਦੀ ਲਿਖਤ ਅਨੁਸਾਰ ਮਹਾਰਾਜ ਸਾਹਿਬ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ 1620 ਵਿੱਚ ਪ੍ਰਗਟ ਹੋਏ ਹਨ।
ਸਗਲ ਮਨੋਰਥ ਪੂਰੀ ਆਸਾ।
ਮਹਾਰਾਜ ਸਾਹਿਬ ਵਿਸਾਖ ਸੁਦੀ ਪੰਚਮੀ ਨੂੰ ਗੁਰੂ ਸਾਹਿਬ ਦਾ ਅਵਤਾਰ ਹੋਇਆ ਹੈ।
ਸਗਲ ਮਨੋਰਥ ਪੂਰੀ ਆਸਾ।
ਸਾਰੇ ਮਨ ਦੇ ਸੰਕਲਪ ਜਿੰਨੇ ਸੀ, ਬੀਬੀ ਭਾਨੀ ਨੇ ਕਿਹਾ ਸੀ ਕਿ ਮਹਾਰਾਜ ਜੇ ਬਖਸ਼ਿਸ਼ ਕੀਤੀ ਹੈ ਸਾਡੇ ਘਰ 'ਚ ਹੀ ਗੁਰਿਆਈ ਰਵੇ, ਉਹ ਸਾਰੇ ਮਨ ਦੇ ਸੰਕਲਪ ਬੀਬੀ ਜੀ ਦੇ ਪੂਰੇ ਕੀਤੇ। ਸਾਰੇ ਸੰਸਾਰ ਦੀ ਕਲਿਆਣ ਕਰਨ ਵਾਸਤੇ ਗੁਰੂ ਅਰਜਨ ਦੇਵ ਨੂੰ ਨਾਮ ਦਾ ਜਹਾਜ਼ ਤਿਆਰ ਕਰਕੇ ਸਭ ਦੀ ਆਸ਼ਾ ਪੂਰੀ ਕੀਤੀ ਕਲਿਆਣ ਕਰਨ ਦੀ।
ਤੈ ਜਨਮਤ ਗੁਰਮਤਿ ਬ੍ਰਹਮ ਪਛਾਣਿਓ।
ਹੇ ਸੱਚੇ ਪਾਤਸ਼ਾਹ, ਤੁਸੀਂ ਅਵਤਾਰ ਧਾਰਦੇ ਅਨੁਸਾਰ ਹੀ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਦੀ ਗੁਰਮਤਿ ਦੁਆਰਾ ਬ੍ਰਹਮ ਆਤਮਾ ਨੂੰ ਪਛਾਣਨਾ ਕੀਤਾ ਹੈ।
ਕਲ ਜੋੜ ਕਰ ਸੁਜਸ ਵਖਾਣਿਓ।
ਕੱਲ ਭੱਟ ਜੀ ਕਹਿੰਦੇ ਹੱਥ ਜੋੜ ਕਰਕੇ ਆਪ ਦੇ ਸ੍ਰੇਸ਼ਟ ਜਸ ਦਾ ਕਥਨ ਕਰਦੇ ਹਾਂ।
ਭਗਤ ਜੋਗ ਕਉ ਜੈਤਵਾਰ।
ਹੇ ਸ੍ਰੀ ਗੁਰੂ ਅਰਜਨ ਦੇਵ ਜੀ, ਜਿਹੜੇ ਜੋਗੀ ਸਨ ਉਹ ਭਗਤ ਨਹੀਂ ਸਨ, ਜਿਹੜੇ ਭਗਤ ਸਨ ਉਹ ਜੋਗ ਨਹੀਂ ਸੀ ਕਮਾਉਂਦੇ। ਆਪ ਭਗਤੀ ਦੇ ਜੋਗ ਨੂੰ ਦੋਹਾਂ ਨੂੰ ਜਿੱਤਣ ਵਾਲੇ ਹੋ।
ਹਰ ਜਨਕ ਉਪਾਇਓ।
ਹਰੀ ਨੇ ਜਨਕ ਗਿਆਨਵਾਨ ਆਪ ਨੂੰ ਪੈਦਾ ਕੀਤਾ ਹੈ। ਸੰਸਾਰ ਦੀ ਕਲਿਆਣ ਕਰਨ ਵਾਸਤੇ ਜਗਤ ਪਿਤਾ ਰੂਪ ਆਪ ਪ੍ਰਗਟ ਹੋਏ ਹੋ।
ਸ਼ਬਦ ਗੁਰੂ
ਜਿਵੇਂ ਜਨਕ ਨਿਰਲੇਪ ਰਿਹਾ ਹੈ, ਇਉਂ ਹਰੀ ਨੇ ਆਪ ਨੂੰ ਗਿਆਨਵਾਨ ਉਤਪੰਨ ਕੀਤਾ ਹੈ।
ਸ਼ਬਦ ਗੁਰੂ ਪ੍ਰਕਾਸ਼ਿਓ।
ਆਪ ਜੀ ਨੇ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਅਮਰਦਾਸ ਸਾਹਿਬ ਜੀ ਨੇ ਜਦੋਂ ਮਹਾਰਾਜ ਪਲੰਘ ਦੇ ਪਾਸ ਦਰਸ਼ਨ ਕਰਨ ਵਾਸਤੇ ਬਾਲਕ ਅਵਸਥਾ 'ਚ ਗਏ ਹਨ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਨੇ ਜਾ ਕੇ ਮਹਾਰਾਜ ਨੂੰ ਨਮਸਕਾਰ ਕੀਤੀ, ਹੱਥ ਜੋੜ ਕੇ ਖੜੇ ਹੋ ਗਏ, ਧੂੜ ਲੱਗੀ ਹੋਈ ਹੈ। ਮਹਾਰਾਜ ਸਾਹਿਬ ਬੀਬੀ ਭਾਨੀ ਜੀ ਦੌੜ ਕੇ ਆਏ ਕਿ ਮਹਾਰਾਜ ਸਾਹਿਬ ਦੇ ਪਾਸ ਇਹ ਧੂੜ ਲੱਗੀ ਨਾਲ ਕਿਉਂ ਚਲੇ ਗਏ? ਮਹਾਰਾਜ ਨੇ ਕਿਹਾ, ਬੀਬੀ ਇਹਨਾਂ ਨੂੰ ਖੜੇ ਰਹਿਣ ਦਿਓ ਸਾਡੇ ਪਾਸ। ਉਸ ਵਕਤ ਬੀਬੀ ਨੂੰ ਗੁਰੂ ਸਾਹਿਬ ਦੀ ਪ੍ਰਸੰਨਤਾ ਜਾਣ ਕੇ ਮਹਾਰਾਜ ਦੇ ਦਰਸ਼ਨ ਕਰ ਰਹੀ ਹੈ ਖੜੀ। ਗੁਰੂ ਸਾਹਿਬ ਜੀ ਨੇ ਆਪਣੀਆਂ ਭੁਜਾਂ ਦੇ ਨਾਲ ਗੁਰੂ ਅਰਜਨ ਦੇਵ ਜੀ ਦੇ ਸਰੀਰ ਨੂੰ ਤੋਲਿਆ। ਤੋਲਣ ਤੋਂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਰੀਰ ਬੋਝਲ ਸੀ, ਨਰੋਆ ਸਰੀਰ ਸੀ, ਲੰਮਾ ਸੀ ਕੱਦ। ਵੇਖ ਕੇ ਮਹਾਰਾਜ ਨੇ ਕਿਹਾ, ਦੋਹਿਤਾ ਬਾਣੀ ਕਾ ਬੋਹਿਤਾ। ਇਹ ਵਰ ਦਿੱਤਾ ਕਿ ਦੋਹਿਤਾ ਬਾਣੀ ਦਾ ਜਹਾਜ਼ ਕਰਨਗੇ, ਇਹ ਰਚਣਗੇ। ਇਹ ਵਰ ਜਿਹਨਾਂ ਨੂੰ ਬਾਲਕ ਅਵਸਥਾ ਜੀ ਪ੍ਰਾਪਤ ਕੀਤਾ ਸੀ। ਇਸੇ ਪ੍ਰਕਾਰ ਸਾਧ ਸੰਗਤ ਜੀ, ਫਿਰ ਜਦੋਂ ਮਹਾਰਾਜ ਸਾਹਿਬ ਜੀ ਬੱਚਿਆਂ ਦੀ ਨਿਆਈ ਆਪਣੇ ਚਰਨਾਂ ਨੂੰ ਉਠਾ ਕੇ ਮਹਾਰਾਜ ਦੇ ਪਲੰਘ ਤੇ ਰੱਖਣ ਲੱਗੇ, ਸਤਿਗੁਰੂ ਸਾਹਿਬ ਹੱਸ ਕੇ ਕਹਿਣ ਲੱਗੇ, ਆਪਣੇ ਪਿਤਾ ਤੋਂ ਲੈਣਾ, ਐਡਾ ਕਾਹਲੀ ਨਾ ਕਰੋ ਗੁਰਤਾ ਗੱਦੀ ਦੇ ਉੱਤੇ ਬੈਠਣ ਦੀ। ਇਸ ਪ੍ਰਕਾਰ ਸਾਧ ਸੰਗਤ ਜੀ ਨੂੰ ਪਹਿਲਾਂ ਹੀ ਵਰ ਦੇ ਦਿੱਤੇ ਸੀ। ਇਉਂ ਗੁਰੂ ਸਾਹਿਬ ਦੇ ਸ਼ਬਦ ਦਾ ਪ੍ਰਕਾਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਗੁਰੂ ਅਰਜਨ ਸਾਹਿਬ ਜੀ ਆਪ ਕੀਤਾ ਹੈ। ਚੌਹਾਂ ਸਤਿਗੁਰਾਂ ਦੀ ਬਾਣੀ ਨੂੰ ਸਮੱਗਰ ਰਚ ਕਰਕੇ, ਭਗਤ ਬਾਣੀ ਰਚ ਕੇ, ਆਪਣੀ ਰਚਨਾ ਰਚ ਕੇ ਇਹ ਸ਼ਬਦ ਗੁਰੂ ਦਾ ਪ੍ਰਕਾਸ਼ ਕੀਤਾ ਦੁਨੀਆ 'ਚ। ਕਿ ਭਾਵੇਂ ਛੇਵੇਂ ਸਰੂਪ 'ਚ ਭਾਈ ਗੁਰਦਾਸ ਜੀ ਕਹਿੰਦੇ ਮੈਂ ਛੇਆਂ ਸਰੂਪਾਂ ਦੇ ਭਾਈ ਬੁੱਢੇ ਸਾਹਿਬ ਨੂੰ ਦਰਸ਼ਨ ਕੀਤੇ ਹੈ, ਪਰ ਛੇਆਂ ਸਰੂਪਾਂ ਦੇ ਹੁੰਦਿਆਂ ਹੋਇਆਂ ਸ਼ਬਦ ਹੀ ਗੁਰੂ ਸੀ ਸਾਰਿਆਂ ਵਿੱਚ। ਇਸੇ ਪ੍ਰਕਾਰ ਸਾਧ ਸੰਗਤ ਜੀ ਸ਼ਬਦ ਜਿਹੜਾ ਗੁਰਾਂ ਦਾ ਹੈ ਉਪਦੇਸ਼, ਇਸ ਦਾ ਦੁਨੀਆ 'ਚ ਪ੍ਰਕਾਸ਼ ਕੀਤਾ ਹੈ ਆਪ ਨੇ। ਸ਼ਬਦ ਜੋ ਬ੍ਰਹਮ ਹੈ ਤੇ ਦੇ ਤਾਈਂ ਗੁਰੂ ਮਹਾਰਾਜ ਸਿੱਖਾਂ ਦੇ ਹਿਰਦਿਆਂ 'ਚ ਆਪ ਪ੍ਰਕਾਸ਼ਿਆ ਹੈ।
ਹਰ ਰਸਨ ਬਸਾਇਓ।
ਹਰੀ ਦੇ ਨਾਮ ਨੂੰ ਰਸਨਾ ਦੇ ਉੱਤੇ ਵਸਾਉਣਾ ਕੀਤਾ ਸਿੱਖਾਂ ਦੇ।
ਗੁਰੂ ਨਾਨਕ ਅੰਗਦ ਅਮਰ ਲਾਗ।
ਜਿਵੇਂ ਸਤਿਗੁਰੂ ਨਾਨਕ ਦੇਵ ਜੀ ਨਾਲ ਮਿਲ ਕਰਕੇ ਗੁਰੂ ਅੰਗਦ ਸਾਹਿਬ ਜੀ ਉਹੀ ਸਰੂਪ ਹੋਏ, ਜਿਵੇਂ ਗੁਰੂ ਅੰਗਦ ਸਾਹਿਬ ਨਾਲ ਮਿਲ ਕੇ ਗੁਰੂ ਅਮਰਦਾਸ ਸਾਹਿਬ ਜੀ ਉਹ ਜੋਤੀ ਰੂਪ ਹੋਏ।
ਉੱਤਮ ਪਦ ਪਾਇਓ।
ਉੱਤਮ ਪਦਵੀ ਗੁਰਤਾ ਗੱਦੀ ਨੂੰ ਪਾਉਣਾ ਕੀਤਾ।
ਗੁਰ ਅਰਜਨ ਘਰ ਗੁਰੂ ਰਾਮਦਾਸ।
ਐਵੇਂ ਗੁਰੂ ਰਾਮਦਾਸ ਸਾਹਿਬ ਜੀ ਗੁਰੂ ਅਮਰਦਾਸ ਨਾਲ ਮਿਲ ਕੇ ਉੱਤਮ ਪਦਵੀ ਨੂੰ ਪਾਉਣਾ ਕੀਤਾ, ਤੇ ਐਵੇਂ ਗੁਰੂ ਰਾਮਦਾਸ ਦੇ ਘਰ 'ਚ ਹੈ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ। ਭਗਤ
ਗੁਰ ਅਰਜਨ ਘਰ ਗੁਰ ਅਰਜਨ ਘਰ ਗੁਰੂ ਰਾਮਦਾਸ।
ਘਰ ਗੁਰੂ ਰਾਮਦਾਸ ਸਾਹਿਬ ਦੇ ਹੈ ਗੁਰੂ ਅਰਜਨ ਸਾਹਿਬ ਜੀ।
ਭਗਤ ਉਤਰ ਆਇਓ।
ਭਗਤੀ ਦੁਨੀਆ ਨੂੰ ਪੈਦਾ ਕਰਨ ਵਾਸਤੇ, ਭਾਵ ਭਗਤ ਨੂੰ ਦੁਨੀਆ ਵਿੱਚ ਕਾਇਮ ਰੱਖਣ ਵਾਸਤੇ, ਦੁਨੀਆ 'ਚੋਂ ਭਗਤ ਪੈਦਾ ਕਰਨ ਵਾਸਤੇ, ਇਉਂ ਭਗਤੀ ਰੂਪ ਵਿੱਚ ਮਹਾਰਾਜ ਆਪ ਹੈ ਜੋਤੀ ਸਰੂਪ, ਪਰ ਭੇਸ ਭੇਸ ਬਲਟ ਕੇ ਮਹਾਰਾਜ ਭਗਤ ਰੂਪ ਵਿੱਚ ਪ੍ਰਗਟ ਹੋਇਆ ਹੋ। ਇਹ ਨਿਮਰਤਾ ਨਾਲ ਗੁਰੂ ਸਾਹਿਬ ਜੀ ਨੇ ਕਿਹਾ ਭਾਈ ਸਾਨੂੰ ਸਤਿਗੁਰਾਂ ਦੇ ਭਗਤ ਲਿਖੋ, ਇਸ ਕਰਕੇ ਪਹਿਲੀ ਤੁਕ ਵਿੱਚ ਇਉਂ ਲਿਖ ਦਿੱਤਾ ਹੈ। ਪਰ ਅੱਗੇ ਕਹਿਣਗੇ ਕਿ ਗੁਰੂ ਅਰਜਨ ਪ੍ਰਤੱਖ ਹਰ, ਇਉਂ ਭਗਤੀ ਨੂੰ ਪੈਦਾ ਕਰਨ ਵਾਲੇ ਭਾਵ ਭਗਤ ਜਿਨ੍ਹਾਂ ਤੋਂ ਬੇਅੰਤ ਸ੍ਰਿਸ਼ਟੀ ਦੇ ਲੋਕ ਭਗਤ ਬਣੇ ਹਨ, ਉਹ ਗੁਰੂ ਆਪ ਉਤਰੇ ਆਏ ਹਨ, ਪ੍ਰਗਟ ਹੋਏ ਆਏ ਹੈ।
ਵੱਡ ਭਾਗੀ ਉਨ ਮਾਨਿਓ।
ਜਿਹੜੇ ਵੱਡਿਆਂ ਭਾਗਾਂ ਵਾਲੇ ਉਨ ਮਾਨਿਓ ਵਿਚਾਰਿਆ ਹੈ ਦਿਲ 'ਚ,
ਰਿਦ ਸ਼ਬਦ ਵਸਾਇਓ।
ਹੁਣ ਮਾਨ ਵਿਚਾਰ ਕੀਤੀ ਹੈ ਵੱਡਿਆਂ ਭਾਗ, ਜਿਨ੍ਹਾਂ ਦੇ ਵੱਡੇ ਭਾਗ ਸੀ ਉਹਨਾਂ ਨੂੰ ਗੁਰੂ ਅਰਜਨ ਸਾਹਿਬ ਨੂੰ ਗੁਰੂ ਸਰੂਪ ਕਰਕੇ ਮੰਨਿਆ ਹੈ।
ਰਿਦ ਸ਼ਬਦ ਵਸਾਇਓ।
ਉਹਨਾਂ ਨੇ ਅਨੁਮਾਨ ਪ੍ਰਮਾਣ ਦੁਆਰਾ ਵਿਚਾਰਿਆ ਹੈ ਕਿ ਗੁਰੂ ਸਾਹਿਬ ਪਾਰ ਬ੍ਰਹਮ ਦਾ ਰੂਪ ਹੈ, ਅਤੇ ਜਿਨ੍ਹਾਂ ਨੂੰ ਮੰਨਿਆ ਹੈ ਉਹਨਾਂ ਦੇ ਹਿਰਦੇ 'ਚ ਮਹਾਰਾਜ ਆਪ ਸ਼ਬਦ ਬ੍ਰਹਮ ਨੂੰ ਵਸਾਤਾ ਹੈ, ਸ਼ਬਦ ਗੁਰੂ ਆਪ ਵਸਾਤਾ ਉਹਨਾਂ ਦੇ ਹਿਰਦੇ 'ਚ।
ਰਿਦ ਸ਼ਬਦ ਵਸਾਇਓ। ਮਨ ਮਾਣਕ ਸੰਤੋਖਿਓ।
ਉਹਨਾਂ ਦੇ ਮਨ ਦੇ ਅੰਦਰ ਮਣੀਆਂ ਤੇ ਮਾਣਕ ਦੀ ਨਿਆਈ, ਸੱਚੇ ਪਾਤਸ਼ਾਹ ਮਨ ਮਣੀਆਂ ਦੀ ਨਿਆਈ ਜਿਨ੍ਹਾਂ ਦਾ ਭਗਤੀ ਵਾਲਾ ਹੋ ਗਿਆ ਹੈ। ਮਾਣਕ ਸਰਵਣ ਮੰਨਣ ਧਿਆਸਨ ਆਦਿ ਗੁਣ ਆ ਗਏ ਹਨ, ਸੰਤੋਖ ਦੇ ਸਹਿਤ ਹੋ ਗਏ ਹੈ। ਸੰਤੋਖ ਐਸੀ ਚੀਜ਼ ਹੈ ਜਿਵੇਂ ਨਿਰਧੂੰ ਅਗਨੀ ਹੁੰਦੀ ਹੈ, ਕੋਲੇ ਹੁੰਦੇ ਅੱਗ ਦੇ, ਉਹਦੇ 'ਚ ਧੂੰਆਂ ਨਹੀਂ ਹੁੰਦਾ। ਐ ਸੰਤੋਖ ਵਾਲੇ ਜੀਵਨ ਪੂਰਨ ਗਿਆਨ ਵਿੱਚ ਸਥਿਤ ਹੈ, ਜਿਹਦੇ ਤ੍ਰਿਸ਼ਨਾ ਦਾ ਧੂੰਆਂ ਹੈ ਨਹੀਂ। ਇਸ ਪ੍ਰਕਾਰ ਮਹਾਰਾਜ ਸਾਹਿਬ ਮਨ ਨੂੰ ਮਾਨਕਵਤ ਸੁੱਧ ਕਰਕੇ ਸੰਤੋਖ ਦੇ ਸਹਿਤ ਕਰਤਾ ਉਹਨਾਂ ਦੇ ਨੂੰ, ਜਿਨ੍ਹਾਂ ਨੂੰ ਗੁਰੂ ਅਰਜਨ ਸਾਹਿਬ ਆਪ ਨਾਮ ਦ੍ਰਿੜ ਕਰਾਇਆ ਹੈ।
ਗੁਰ ਨਾਮ ਦ੍ਰਿੜਾਇਓ। ਅਗਮ ਅਗੋਚਰ ਪਾਰ ਬ੍ਰਹਮ।
ਹੇ ਮਹਾਰਾਜ, ਅਗਮ ਸ਼ਾਸਤਰਾਂ ਕਰਕੇ ਅਗੋਚਰ ਇੰਦਰੀਆਂ ਦੇ ਵਿਸ਼ੇ ਹੋ, ਪਾਰ ਬ੍ਰਹਮ ਪਾਪਾਂ ਪੁੰਨਾਂ ਤੋਂ ਪਾਰ ਹੋ, ਬ੍ਰਹਮ ਵਿਆਪਕ ਸਰੂਪ ਹੋ।
ਸਤਿਗੁਰ ਦਰਸਾਇਓ।
ਹੇ ਸਤਿਗੁਰੂ, ਆਪ ਦੇ ਦਰਸ਼ਨ ਇਸ ਪ੍ਰਕਾਰ ਦੇਖਣਾ ਕੀਤੇ ਸਿੱਖਾਂ ਨੇ। ਸਤਿਗੁਰੂ ਰਾਮਦਾਸ ਜੀ ਨੇ ਆਪ ਨੂੰ ਸਰੂਪ ਉਹ ਦਰਸਾਤਾ ਹੈ। ਹੇ ਸਤਿਗੁਰੂ, ਆਪ ਨੇ ਸਿੱਖਾਂ ਦੇ ਤਾਈਂ ਉਹ ਸਰੂਪ ਦਰਸਾਤਾ, ਦਿਖਾਤਾ ਹੈ।
ਗੁਰ ਅਰਜਨ ਘਰ ਗੁਰੂ ਰਾਮਦਾਸ।
ਹੇ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਰਾਮਦਾਸ ਸਾਹਿਬ ਦੇ ਘਰ ਵਿੱਚ
ਅਨਭਉ ਠਹਿਰਾਇਓ।
ਅਨਭਉ ਯਥਾਰਥ ਗਿਆਨ ਆਪ ਸੱਚੇ ਪਾਤਸ਼ਾਹ ਭਇਆਂ ਤੋਂ ਰਹਿਤ ਉਹ ਸੱਚੇ ਪਾਤਸ਼ਾਹ ਟਿਕਾਉਣਾ ਕੀਤਾ ਹੈ ਆਪ ਨੇ। ਗੁਰੂ ਅਰਜਨ ਸਾਹਿਬ ਜੀ ਆਪ ਦੇ ਘਰ ਹਿਰਦੇ 'ਚ ਗੁਰੂ ਰਾਮਦਾਸ ਜੀ ਨੇ ਅਨੁਭਵ ਸਰੂਪ ਜਿਹੜਾ ਸੀ ਉਹ ਸਥਿਤ ਕਰ ਦਿੱਤਾ ਹੈ।
ਜਨਕ ਰਾਜ ਵਰਤਾਇਆ।
ਜਿਵੇਂ ਜਨਕ ਰਾਜਾ ਜੀ ਵਿਦੇਹੀ ਜਨਕ ਹੋਏ ਹੈ, 53ਵੇਂ ਜਨਕ ਹੋਏ ਹੈ, ਜੋ ਗਿਆਨਵਾਨ ਸਨ, ਜਿਨ੍ਹਾਂ ਦੇ ਅਕਾਤਸ ਪੁਸਤਕ ਵਿੱਚ ਜ਼ਿਕਰ ਆਉਂਦਾ ਨੌ ਮੁਨੀ ਧੂਰ ਲੈ ਲਾਵੈ ਗੋ। ਉਸ ਦੇ ਅੰਦਰ ਜਨਕ ਰਾਜ ਜਿਵੇਂ ਗਿਆਨਵਾਨ ਹੋ ਕੇ ਜਨਕ ਰਾਜ ਕਰ ਰਿਹਾ ਸੀ। ਸੁਖਦੇਵ ਇਹਦੇ ਪਾਸ ਜਦੋਂ ਆਇਆ, ਸੁਖਦੇਵ ਦੇ ਅੰਦਰ ਬਰਕਤੀ ਦਾ ਮਾਣ ਸੀ। ਇਹ ਬਰਕਤੀ ਦੇ ਮਾਣ ਦੇ ਸਹਿਤ ਇੱਕ ਤੂੰਬਾ ਸੀ ਪਾਣੀ ਵਾਲਾ ਤੇ ਇੱਕ ਫੌੜੀ ਸੀ ਧੂਈ ਵਾਲੀ। ਇਹ ਡਿਊਟੀ 'ਚ ਰੱਖ ਕੇ ਜਨਕ ਰਾਜੇ ਦੇ ਕੋਲੇ ਗਿਆ। ਜਨਕ ਰਾਜੇ ਦੇ ਕੋਲੇ ਜਾ ਕੇ ਜਦੋਂ ਮਿਲਿਆ, ਜਨਕ ਨੂੰ ਕਹਿਣ ਲੱਗਾ ਸੰਕਲਪ ਨਾਲ, ਕਹਿੰਦੇ ਤਾਂ ਰਾਜਸੀ ਸੁਭਾਅ ਵਿੱਚ ਬੈਠਾ ਹੈ, ਇਹਦੇ ਸੋਨੇ ਦੇ ਮੰਦਰ ਹੈ ਅਤੇ ਇਹਦੇ ਰਤਨਾਂ ਜਦ ਕੀਲੇ ਹੈ। ਜਨਕ ਰਾਜਾ ਕਹਿਣ ਲੱਗਾ, ਮੇਰੀ ਛਾਤੀ ਤਾਂ ਨਹੀਂ ਜੜੇ ਹੋਏ, ਜਿਹੜੇ ਮੰਦਰ ਹਨ ਇਹ ਕੰਧਾਂ ਜਿਹੜੀਆਂ ਹਨ ਧਰਤੀ ਦੇ ਉੱਤੇ ਹਨਗੀਆਂ। ਫੇਰ ਕਹਿਣ ਲੱਗਾ ਕਿ ਆਪ ਰਾਜ ਸਾਜ ਵਿੱਚ ਕਿਵੇਂ ਨਿਰਲੇਪ ਰਹਿੰਦੇ ਹੋ? ਕਹਿੰਦੇ ਨਿਰਲੇਪ ਰਹਿਣ ਦਾ ਤੈਨੂੰ ਤਰੀਕਾ ਦੱਸਦੇ ਹਾਂ, ਫੇਰ ਉਪਦੇਸ਼ ਦਿਆਂਗੇ। ਪਹਿਲਾਂ ਥਾਲੀ ਆਹ ਲੈ ਕੇ ਤੇਲ ਦੀ ਭਰ ਕੇ ਫੇਰਿਆ। ਜਿਸ ਵੇਲੇ ਫੇਰਨ ਵਾਸਤੇ ਗਿਆ, ਬੜੇ ਰੰਗ ਰਾਵ ਰਾਜ ਵਿੱਚ ਸਾਧ ਸੰਗਤ ਜੀ ਬੜੇ ਭਾਰੀ ਨੁਮਾਇਸ਼ੀ ਬਣਾਤੀ, ਸਾਰਿਆਂ ਵਿੱਚ ਖਹਿ ਖਹਿ ਕੇ ਲੰਘ ਰਿਹਾ, ਤੇਲ ਨਾ ਡੁੱਲ ਜੇ, ਕਿਸੇ ਵੱਲ ਨਹੀਂ ਝਾਕਦਾ, ਆ ਗਿਆ ਵਾਪਸ। ਕਹਿਣ ਲੱਗੇ, ਹੇ ਸੁਖਦੇਵ, ਤੇਲ ਕਿਤੇ ਡੁੱਲਿਆ ਤਾਂ ਨਹੀਂ? ਕਹਿੰਦੇ ਜੀ ਡੁੱਲਿਆ ਨਹੀਂ। ਕਿ ਬਾਹਰ ਕਿ ਰੰਗ ਰਾਗ ਕੀ ਹੁੰਦਾ ਸੀ? ਕਹਿੰਦੇ ਜੇ ਮਹਾਰਾਜ ਮੈਂ ਵੇਖਦਾ ਤੇ ਤੇਲ ਡੁੱਲ ਜਾਣਾ ਸੀ। ਕਹਿੰਦੇ ਅਸੀਂ ਉਹ ਮਨ ਤੇ ਪਹਿਰਾ ਰੱਖਦੇ ਹਾਂ, ਮਨ ਨੂੰ ਡੋਲਣ ਨਹੀਂ ਦਿੰਦੇ, ਭਾਵੇਂ ਕਿੰਨੀ ਦੁਨੀਆ ਕਹੀ ਜੀ ਹੈ, ਆਪਣੇ ਮਨ ਨੂੰ ਨਿਗਾਹ 'ਚ ਰੱਖਦੇ ਹਾਂ, ਅਡੋਲ ਰਹਿੰਦੇ ਹਾਂ। ਇਸ ਪ੍ਰਕਾਰ ਸੁਣ ਕੇ ਸੰਸਾ ਮਿਟ ਗਿਆ ਤੇ ਉਸ ਵੇਲੇ ਯੋਗ ਸ਼ਕਤੀ ਨਾਲ ਜਨਕ ਰਾਜਾ ਨੇ ਆਪਦੀ ਡਿਊਟੀ ਨੂੰ ਅੱਗ ਲਾ ਦਿੱਤੀ। ਜਦੋਂ ਅੱਗ ਲੱਗ ਗਈ ਤੇ ਉਸ ਵੇਲੇ ਸੇਵਕਾਂ ਨੇ ਕਿਹਾ, ਮਹਾਰਾਜ ਡਿਊਟੀ ਨੂੰ ਅੱਗ ਲੱਗ ਗਈ ਹੈ। ਜਨਕ ਰਾਜਾ ਕਹਿਣ ਲੱਗਾ, ਕੋਈ ਨਹੀਂ, ਕੀ ਨਾਸ ਹੋ ਰਿਹਾ ਕਿਸੇ ਦਾ। ਤੇ ਸੁਖਦੇਵ ਨੇ ਪਿੱਛਾ ਮੁੜ ਕੇ ਵੇਖਿਆ, ਡਿਊਟੀ ਜਿੱਥੇ ਫੌੜੀ ਤੇ ਤੂੰਬੀ ਰੱਖ ਕੇ ਆਇਆ ਸੀ ਉਹਨੂੰ ਅੱਗ ਲੱਗੀ, ਉੱਠ ਕੇ ਤੁਰਨ ਲੱਗਾ।
ਕਹਿਣ ਲੱਗਾ ਵੀ ਤੂੰ ਗ੍ਰਸਤੀ ਮੈਨੂੰ ਦੱਸਦਾ, ਗ੍ਰਸਤੀ ਤੂੰ ਹੈ ਕਿ ਮੈਂ ਹੈ? ਤੇਰੇ ਤੂੰਬੀ ਤੇ ਫੌੜੀ ਜਿਹੜੀ ਹੈ ਕਿਸੇ ਕਾਰੀਗਰ ਨੂੰ ਦੇ ਦਿੱਤੀ ਹੋਣੀ ਹੈ ਤੇ ਤੈਨੂੰ ਉਹਦੀ ਮਿਹਰ ਹੈ ਤੇ ਮੇਰੇ ਸੋਨੇ ਦੇ ਮੰਦਰ ਸੜਦੇ, ਉਹਨਾਂ ਦਾ ਮੈਂ ਖਿਆਲ ਨਹੀਂ ਕਰਦਾ। ਸੁਣ ਕੇ ਸੁਖਦੇਵ ਬਹਿ ਗਿਆ। ਫਿਰ ਸੁਖਦੇਵ ਦਾ ਐਸਾ ਮਾਣ ਮਿਟਿਆ, ਜਨਕ ਰਾਜੇ ਨੂੰ ਕਹਿੰਦਾ ਮੈਨੂੰ ਉਪਦੇਸ਼ ਦਿਓ। ਜਨਕ ਰਾਜਾ ਕਹਿੰਦਾ ਜੇ ਜੱਗ ਕਰ ਲਈਏ, ਵਿਹਲੇ ਹੋ ਜਾਈਏ। ਸੁਖਦੇਵ ਕੌਲੇ ਨਾਲ ਖੜ ਗਿਆ। ਜਨਕ ਰਾਜੇ ਨੇ ਜਿਸ ਵੇਲੇ ਜੱਗ ਕੀਤਾ, ਉਹ ਲੋਕਾਂ ਨੂੰ ਜਿੰਨੀਆਂ ਪੱਤਲਾਂ ਸੀ ਕੰਧ ਦੇ ਉੱਤੋਂ ਦੀ ਚਲਾ ਕੇ ਮਾਰੀਆਂ, ਸੁਖਦੇਵ ਵਿੱਚ ਪੱਤਲਾਂ ਦੇ ਜੂਠੀਆਂ ਦੇ ਲੁੱਕ ਗਿਆ। ਉਸ ਵੇਲੇ ਸਾਧ ਸੰਗਤ ਸੁਖਦੇਵ ਦਾ ਮਾਣ ਮਿਟਿਆ ਸੀ। ਇਸ ਪ੍ਰਕਾਰ ਸਾਧ ਸੰਗਤ ਜੀ, ਜੂਠਨ ਜੂਠ ਪਰੀ ਸਿਰ ਉੱਪਰ, ਖਿਨ ਮਨੁਆ ਤਿਲ ਨਾ ਡੁਲਾਵੇਗੋ। ਜੂਠਨ ਰਸੋਈ ਦੀ ਜਦੋਂ ਜੂਠ ਪਈ ਤੇ ਮਨ ਨੂੰ ਇਕਾਗਰ ਕੀਤਾ, ਫਿਰ ਸੁਖਦੇਵ ਦੇ ਤਾਈਂ ਉਪਦੇਸ਼ ਜਨਕ ਰਾਜੇ ਨੇ ਦਿੱਤਾ ਸੀ। ਇਉਂ ਗਿਆਨਵਾਨ ਹੋਇਆ ਸੀ।
ਜਨਕ ਰਾਜ ਵਰਤਾਇਆ।
ਜਿਵੇਂ ਜਨਕ ਗ੍ਰਸਤ ਵਿੱਚ ਰਹਿ ਕੇ ਰਾਜ ਕਰਦਾ ਹੋਇਆ ਗਿਆਨਵਾਨ ਸੀ, ਇਉਂ ਗਿਆਨਵਾਨਾਂ ਵਾਲਾ ਰਾਜ ਮਹਾਰਾਜ ਸਾਹਿਬ ਜੀ ਨੇ ਪ੍ਰਕਾਸ਼ ਵਰਤਾ ਦਿੱਤਾ ਗੁਰੂ ਅਰਜਨ ਸਾਹਿਬ ਜੀ।
ਸਤਜੁਗ ਆ ਲੀਣਾ।
ਸਤਿਯੁਗ ਨੂੰ ਆ ਕੇ ਲੀਨ ਕਰਤਾ, ਮੇਲ ਦਿੱਤਾ। ਹੇ ਸੱਚੇ ਪਾਤਸ਼ਾਹ, ਬੇਣੂ ਰਾਜਾ ਜਿਹੜਾ ਸੀ ਸਤਿਯੁਗ ਦੇ ਵਿੱਚ, ਉਹਦੇ ਪਾਸੋਂ ਸ਼ੁਕਰਾਚਾਰਯ ਜਿਹੜਾ ਸੀ ਉਹਦੀ ਦੇਵਯਾਨੀ ਦਾ ਸੱਤ ਟੁੱਟ ਗਿਆ ਸੀ। ਉਹ ਸੱਤ ਟੁੱਟਣ ਤੋਂ ਉਸ ਵੇਲੇ ਸਰਾਪ ਹੋ ਗਿਆ ਕਿ ਸਾਰਾ ਦੇਸ਼ ਜਿਹੜਾ 10,000 ਵਰ੍ਹਾ ਇਹ ਸਾਰਾ ਦੇਸ਼ ਉਜੜ ਜਾਵੇ। ਉਹ ਸਰਾਪ ਕਰਕੇ ਸਾਧ ਸੰਗਤ ਜੀ ਸਾਰਾ ਦੇਸ਼ ਬੇਣੂ ਰਾਜੇ ਦਾ ਉਜੜ ਗਿਆ ਸੀ ਦੇਵਯਾਨੀ ਦਾ ਸੱਤ ਤੋੜਨੇ ਕਰਕੇ। ਉਹ ਜਿਹੜਾ ਸਤਯੁਗ ਦੇ ਵਿੱਚ ਕਲਯੁਗ ਦਾ ਸਮਾਂ ਵਰਤਿਆ ਸੀ, ਉਹ ਸਤਯੁਗ ਦੇ ਸਮੇਂ ਨੂੰ ਆ ਕੇ ਲੀਨ ਕਰ ਦਿੱਤਾ ਗੁਰੂ ਸਾਹਿਬ ਨੇ ਕਲਯੁਗ ਵਿੱਚ। ਇਉਂ ਕਲਯੁਗ 'ਚ ਸਤਯੁਗ ਵਰਤਾ ਦਿੱਤਾ ਗੁਰੂ ਅਰਜਨ ਸਾਹਿਬ ਜੀ ਨੇ, ਜੋ ਤੀਰਥ ਰਚਨਾ ਕੀਤਾ ਅੰਮ੍ਰਿਤਸਰ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਚਨਾ ਕੀਤੇ ਅਤੇ ਮਹਾਰਾਜ ਸਾਹਿਬ ਜੀ ਲੰਗਰ ਚਲਾਏ, ਸੁਲ੍ਹਾ ਕੁੱਲ ਸਾਰਿਆਂ ਨੂੰ ਨਾਮ ਦਾ ਉਪਦੇਸ਼ ਦਿੱਤਾ। ਇਹ ਸਤਯੁਗ ਆ ਕੇ ਮਿਲਾਤਾ ਮਹਾਰਾਜ ਜੀ ਨੇ ਇਸ ਕਲਯੁਗ ਵਿੱਚ।
ਗੁਰ ਸਬਦੇ ਮਨ ਮਾਨਿਆ।
ਜਿਨ੍ਹਾਂ ਦਾ ਮਨ ਗੁਰੂ ਸਾਹਿਬ ਦੇ ਸ਼ਬਦ ਵਿੱਚ ਸਾਧ ਸੰਗਤ ਜੀ ਮੰਨ ਗਿਆ ਹੈ।
ਅਪਤੀਜ ਪਤੀਣਾ।
ਜਿਹੜਾ ਨਾਮ ਮੰਨਣ ਵਾਲਾ ਮਨ ਸੀ ਨਾ ਅਪਤੀਜ, ਉਹ ਵੀ ਪਤੀਜ ਗਿਆ, ਗੁਰੂ ਸਾਹਿਬ ਦੇ ਸ਼ਬਦ ਕਰਕੇ ਮੰਨ ਗਿਆ ਮਨ।
ਗੁਰੂ ਨਾਨਕ ਸਚ ਨੀਵ ਸਾਜ।
ਸਤਿਗੁਰੂ ਨਾਨਕ ਦੇਵ ਜੀ ਨੇ ਸੱਚੀ ਭਗਤੀ ਦੀ ਨਿਉ ਸਜਾਉਣਾ ਕੀਤੀ।
ਸਤਿਗੁਰ ਸੰਗ ਲੀਣਾ।
ਸਤਿਗੁਰੂ ਦੇ ਨਾਲ ਗੁਰੂ ਅੰਗਦ ਸਾਹਿਬ ਹੋ ਕੇ ਕੋਈ ਰੂਪ ਹੋ ਕੇ ਲੀਨ ਹੋ ਗਏ। ਗੁਰੂ ਅੰਗਦ ਸਾਹਿਬ ਦੇ ਨਾਲ ਗੁਰੂ ਅਮਰਦਾਸ ਸਾਹਿਬ ਲੀਨ ਹੋਏ। ਗੁਰੂ ਅਮਰਦਾਸ ਸਾਹਿਬ ਨਾਲ ਗੁਰੂ ਰਾਮਦਾਸ ਸਾਹਿਬ ਲੀਨ ਹੋਏ। ਗੁਰੂ ਰਾਮਦਾਸ ਨਾਲ ਸਤਿਗੁਰੂ ਅਰਜਨ ਦੇਵ ਜੀ ਆਪ ਮਿਲੇ, ਕੋਈ ਰੂਪ ਹੋਏ।
ਗੁਰ ਅਰਜਨ ਘਰ ਗੁਰੂ ਰਾਮਦਾਸ।
ਹੇ ਗੁਰੂ ਅਰਜਨ ਦੇਵ ਜੀ ਆਪਦੇ ਘਰ ਹਿਰਦੇ ਦੇ ਅੰਦਰ ਗੁਰੂ ਰਾਮਦਾਸ ਜੀ ਨੇ ਜੋ ਪ੍ਰਕਿਰਤੀ ਤੋਂ ਪਰੇ ਹੈ ਉਹ ਬੀਣਾ ਸੁੰਦਰ ਸਰੂਪ ਆਪ ਦੇ ਅੰਦਰ ਪ੍ਰਗਟ ਕੀਤਾ ਹੈ।
ਅਪਰੰਪਰ ਬੀਣਾ।
ਅਪਰੰਪਰ ਪ੍ਰਕਿਰਤੀ ਤੋਂ ਪਰੇ ਬੀਣਾ ਬਣ ਰਹੇ ਹੋ ਆਪ ਸੁੰਦਰ।
ਖੇਲ ਗੂੜੋ ਕੀਓ ਹਰ ਰਾਏ।
ਹਰੀ ਰਾਜਾ ਅਕਾਲ ਪੁਰਖ ਨੇ ਬੜਾ ਗੁਪਤ ਤੋਂ ਗੁਪਤ ਖੇਲ ਕੌਤਕ ਕੀਤਾ ਹੈ।
ਸੰਤੋਖ ਸਮਾਚਰਿਓ।
ਸੰਤੋਖ ਆਦਿ ਗੁਣ ਸਮਕ ਭਲੀ ਪ੍ਰਕਾਰ ਆਚਰਿਓ, ਸਿੱਖਾਂ ਨੂੰ ਪ੍ਰਾਪਤ ਕੀਤੇ, ਆਪ ਨੂੰ ਬਖਸ਼ੇ।
ਬਿਮਲ ਬੁੱਧ ਸਤਿਗੁਰ ਸਮਾਣੋ।
ਉਜਲ ਬੁੱਧੀ ਵਾਲੇ ਸਿੱਖ ਹੈ ਸਤਿਗੁਰੂ ਆਪ ਦੇ ਸਰੂਪ ਵਿੱਚ ਲੀਨ ਹੋ ਗਏ, ਸਮਾ ਗਏ।
ਆਜੂਨੀ ਸੰਭਵਿਓ।
ਹੈ ਤਾਂ ਆਪ ਅਜਨਮੇ, ਨਾ ਤਿਸ ਬਾਪ ਨ ਮਾਇ ਕਿੰਤੂ ਜਾਇਆ ਸੰਭਵਿਓ। ਸ੍ਰਿਸ਼ਟੀ ਦੇ ਤਾਰਨ ਵਾਸਤੇ ਫੇਰ ਮਹਾਰਾਜ ਜੀ ਅਜੂਨੀ ਹੁੰਦਿਆਂ ਹੋਇਆਂ ਸੰਭਵਿਓ ਪ੍ਰਾਦਰ ਭਾਵ ਨੂੰ ਪ੍ਰਾਪਤ ਹੋਇਓ, ਆਪ ਨੇ ਅਵਤਾਰ ਧਾਰਿਆ ਹੈ। ਹੈ ਤਾਂ ਅਜਨਮਾ ਸਰੂਪ ਆਪ ਦਾ, ਸ੍ਰਿਸ਼ਟੀ ਦੇ ਤਾਰਨ ਵਾਸਤੇ ਨਾ ਕਰਨ ਵਾਲਾ ਕੰਮ ਵੀ ਆਪ ਨੇ ਕੀਤਾ। ਇਉਂ ਸੰਭਵਿਓ ਬਣਦਾ ਹੈ ਆਪ ਦਾ ਅਜਨਮਾ ਪੁਣਾ। ਤੇ ਫੇਰ ਆਪ ਜੀ ਨੇ ਪ੍ਰਗਟ ਹੋ ਕੇ ਸ੍ਰਿਸ਼ਟੀ ਦਾ ਉਧਾਰ ਕੀਤਾ, ਪ੍ਰਾਦਰ ਭਾਵ ਨੂੰ ਪ੍ਰਾਪਤ ਹੋਏ ਹੋ।
ਸੁਜਸ ਕਲ ਕਵੀਅਣ ਵਖਾਣਿਓ।
ਕੱਲ ਕਵੀ ਆਦਿਕਾਂ ਨੇ ਵੇਦ ਦੇ ਵਕਤਿਆਂ ਨੇ ਸਾਰਿਆਂ ਨੇ ਆਪਦੇ ਸ੍ਰੇਸ਼ਟ ਜਸ ਦਾ ਉਚਾਰਨ ਕੀਤਾ ਹੈ।
ਗੁਰੂ ਨਾਨਕ ਅੰਗਦ ਵਰਿਓ।
ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਗੁਰੂ ਅੰਗਦ ਸਾਹਿਬ ਜੀ ਵਰੋਸਾਏ।
ਗੁਰ ਅੰਗਦ ਅਮਰ ਨਿਧਾਨ।
ਗੁਰੂ ਅੰਗਦ ਦੇਵ ਤੋਂ ਗੁਰੂ ਅਮਰਦਾਸ ਸਾਹਿਬ ਜੀ ਨਾਮ ਦੇ ਖਜ਼ਾਨੇ ਹੋਏ।
ਗੁਰ ਰਾਮਦਾਸ ਅਰਜਨ ਵਰਿਓ।
ਗੁਰੂ ਅਮਰਦਾਸ ਸਾਹਿਬ ਤੋਂ ਗੁਰੂ ਰਾਮਦਾਸ ਸਾਹਿਬ ਜੀ ਵਰੋਸਾਏ। ਗੁਰੂ ਰਾਮਦਾਸ ਸਾਹਿਬ ਤੋਂ ਗੁਰੂ ਅਰਜਨ ਦੇਵ ਜੀ ਵਰੋਸਾਏ।
ਪਾਰਸ ਪਰਸ ਪਰਮਾਨ।
ਜਿਵੇਂ ਸਾਧ ਸੰਗਤ ਜੀ ਪਾਰਸ ਨਾਲ ਪਰਸ ਕੇ ਪਾਰਸੀ ਬਣ ਜਾਵੇ, ਇਸ ਪ੍ਰਕਾਰ ਪ੍ਰਮਾਣਿਕ ਸਦਰਸ ਨਾਨਕ ਗੁਰ ਤੇ ਗੁਰ ਹੋਇਆ ਵੇਖੋ ਤਸਕੀਰ ਜਾਏ, ਇੱਕੋ ਹੀ ਜੋਤ ਸਰੂਪ ਹਨ ਮਹਾਰਾਜ।
ਸਦ ਜੀਵਨ ਅਰਜਨ ਅਮੂਲ।
ਸ੍ਰੀ ਗੁਰੂ ਅਰਜਨ ਦੇਵ ਜੀ ਆਪ ਸਦ ਜੀਵਨ ਹੋ, ਸਦਾ ਜੀਆਂ ਨੂੰ ਜੀ ਦਾਨ ਦੇਣ ਵਾਲੇ ਹੋ, ਸਦਾ ਆਪ ਅਵਿਨਾਸੀ ਰੂਪ ਹੋ। ਸਦ ਜੀਵਨ ਹੇ ਗੁਰੂ ਅਰਜਨ ਦੇਵ ਜੀ ਅਮੋਲਕ ਜੀਵਨ ਦੇ ਦੇਣ ਵਾਲੇ ਹੋ, ਸਦਾ ਆਪ
ਅਰਜਨ ਅਮੂਲ। ਆਜੋਨੀ ਸੰਭਉ।
ਚੇਤਨ ਸਰੂਪ ਹੋ, ਅਜੂਨੀ ਅਜਨਮਾ ਰੂਪ ਹੋ, ਸੰਭਵ ਸੁਤੇ ਪ੍ਰਕਾਸ਼ ਰੂਪ ਆਪਦਾ ਬਣਦਾ ਹੈ।
ਭੈ ਭੰਜਨ ਪਰ ਦੁਖ ਨਿਵਾਰ।
ਹੇ ਮਹਾਰਾਜ, ਜੀਆਂ ਦੇ ਭੈ ਨੂੰ ਮੇਟਣ ਵਾਲੇ ਸੁਲੀ ਜਦੋਂ ਚੜ੍ਹ ਕੇ ਆਇਆ ਸੀ, ਉਸ ਨੂੰ ਸੰਗਤ ਨੇ ਅੰਮ੍ਰਿਤਸਰ ਸਾਹਿਬ ਜੀ ਨੇ ਭੈ ਕੀਤਾ ਕਿ ਮਹਾਰਾਜ ਆਪ ਭਾਈ ਬੁੱਢੇ ਸਾਹਿਬ ਦੇ ਬਚਨ ਕਰਕੇ ਬਡਾਲੀ ਸਾਹਿਬ ਜਾ ਰਹੇ ਸੀ, ਹੁਣ ਫੇਰ ਸੁਲੀ ਚੜ੍ਹ ਕੇ ਆਇਆ। ਹਜ਼ੂਰ ਨੇ ਕਿਹਾ ਡਰੋ ਨਾ ਭਾਈ, ਗਰੀਬਾਂ ਉੱਪਰ ਜੇ ਖਿੰਜੈ ਦਾੜੀ, ਪਾਲ ਬ੍ਰਹਮ ਸਾ ਅਗਨ ਮੈਂ ਸਾੜੀ, ਪੂਰਾ ਨਿਆਂ ਕਰੇ ਕਰਤਾਰ। ਇਸ ਪ੍ਰਕਾਰ ਦੇ ਵਾਕ ਕਹਿ ਕੇ ਸੰਗਤ ਦੇ ਭੈ ਨੂੰ ਮੇਟਿਆ। ਸੁਲੀ ਕੋਠੇ ਵਿੱਚ ਸੋਢੀਆਂ ਦੇ ਵਿੱਚ ਜਾ ਕੇ ਸਾਧ ਸੰਗਤ ਜੀ ਆਵਿਆਂ 'ਚ ਪੈ ਕੇ ਸ਼ਰਾਬ ਦਾ ਰੱਜਿਆ ਸੜ ਗਿਆ ਤੇ ਮਹਾਰਾਜ ਤੱਕ ਚੜ੍ਹ ਕੇ ਨਹੀਂ ਆ ਸਕਿਆ। ਅੰਮ੍ਰਿਤਸਰ ਸਾਹਿਬ ਵਿੱਚ ਸਾਰੀ ਸੰਗਤ ਦੀ ਰੱਖਿਆ ਕੀਤੀ। ਫਿਰ ਸਲੱਬੀ ਚੜ੍ਹ ਕੇ ਆਉਣਾ ਚਾਹੁੰਦਾ ਸੀ। ਉਹ ਸਾਧ ਸੰਗਤ ਜੀ ਇਹਦਾ ਸੁਲੀ ਦਾ ਭਤੀਜਾ ਸੀ, ਉਹਨੂੰ ਸੱਜਦਾ ਨੇ ਤਲਬ ਦੇ ਪਿੱਛੇ ਕਿ ਸੁਲੀ ਨੇ ਸਾਡੀ ਦਿੱਤੀ ਨਹੀਂ, ਇਹਨੂੰ ਮਾਰਤਾ ਸੀ, ਉਹਨਾਂ ਨਾਲ ਕੋਈ ਔਖਾ ਹੋਇਆ ਸੀ। ਇਸ ਪ੍ਰਕਾਰ
ਭੈ ਭੰਜਨ ਪਰ ਦੁਖ ਨਿਵਾਰ।
ਇਸ ਤਰ੍ਹਾਂ ਭੈ ਨੂੰ ਭੰਨਣ ਕੀਤਾ ਮਹਾਰਾਜ ਨੇ, ਪਰ ਵਿਸ਼ੇਸ਼ ਕਰਕੇ ਦੁੱਖਾਂ ਨੂੰ ਨਿਵਰਤ ਕੀਤਾ। ਕਾਲ ਦੇ ਭੈ ਨੂੰ ਭੰਨਣ ਵਾਲੇ ਹਨ, ਪਰ ਵਿਸ਼ੇਸ਼ ਕਰਕੇ ਜੰਮਣ ਮਰਨ ਦੇ ਦੁੱਖ ਨੂੰ ਨਿਵਰਤ ਕਰਨ ਵਾਲੇ ਹਨ, ਪਰਾਇਆਂ ਦੁੱਖਾਂ ਨੂੰ ਮੇਟਣ ਵਾਲੇ ਹਨ।
ਅਪਾਰ ਅਨੰਤ ਹੋ।
ਅਪਾਰ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ, ਅਨੰਤ ਭੈ ਤੋਂ ਰਹਿਤ ਹਨ। ਗੁਰੂ ਸਾਹਿਬ ਨਿਰਭਉ ਸਰੂਪ ਹਨ।
ਅਗਹਿ ਗਹਿਣ ਭ੍ਰਮ ਭ੍ਰਾਂਤ ਦਹਿਣ।
ਅਗੈ ਗ੍ਰਹਿਣ, ਜਿਹੜਾ ਸਰੂਪ ਪਕੜਿਆ ਨਹੀਂ ਜਾਂਦਾ, ਉਹ ਸਿੱਖਾਂ ਦੇ ਹਿਰਦੇ 'ਚ ਭਾਵ ਭਗਤੀ ਨਾਲ ਗ੍ਰਹਿਣ ਕਰਾ ਦਿੰਦੇ ਹੈ, ਪਕੜਾ ਦਿੰਦੇ ਹਨ। ਪਰਮੇਸ਼ਰ ਵਸ ਹੋ ਜਾਂਦਾ ਪ੍ਰੇਮ ਦੇ।
ਭ੍ਰਮ ਭ੍ਰਾਂਤ ਦਹਣ।
ਅਤੇ ਭਰਮ ਤੇ ਭ੍ਰਾਂਤੀ ਨੂੰ ਸਾੜਨ ਵਾਲੇ ਹਨ। ਭਰਮ ਜਿਹੜਾ ਹੈ ਇਦੰ ਸਰਪਾ ਤੇ ਭ੍ਰਾਂਤੀ ਇਹ ਕੀ ਹੈ, ਇਸ ਪ੍ਰਕਾਰ ਭ੍ਰਾਂਤੀ ਸੰਸੇ ਆਦਿਕਾਂ ਨੂੰ ਤੇ ਭਰਮ ਆਦਿਕਾਂ ਨੂੰ ਸਾੜ ਦਿੰਦੇ ਹਨ।
ਸੀਤਲ ਸੁਖ ਦਾਤੋ।
ਸੀਤਲ ਸ਼ਾਂਤ ਸਰੂਪ ਹਨ, ਸਰਬ ਸੁਖਾਂ ਦੇ ਦਾਤੇ ਹਨ ਗਰੀਬ ਨਵਾਜ ਜੀ।
ਆਸੰਭਉ ਉਦਵਿਓ।
ਅਸੰਭਵ ਅਚਰਜ ਰੂਪ ਉਦਵਿਓ ਪ੍ਰਗਟ ਹੋਏ ਹਨ।
ਪੁਰਖ ਪੂਰਨ ਵਿਧਾਤਾ।
ਉਹ ਪੂਰਨ ਸਾਰਿਆਂ ਥਾਵਾਂ 'ਚ ਪੁਰਸ਼ਾਰਥ ਵਾਲੇ ਹਨ, ਵਿਧਾਤੇ ਕਰਮਾਂ ਅਨੁਸਾਰ ਫਲ ਪ੍ਰਦਾਤੇ ਹਨ।
ਨਾਨਕ ਆਦ ਅੰਗਦ ਅਮਰ।
ਸ੍ਰੀ Guru_Nanak_Dev ਜੋ ਆਦਿ ਸਰੂਪ ਹਨ, ਉਹਨਾਂ ਤੋਂ ਬਾਅਦ ਗੁਰੂ ਅੰਗਦ ਸਾਹਿਬ ਜੀ, ਸਤਿਗੁਰੂ ਅਮਰਦਾਸ ਮਹਾਰਾਜ।
ਸਤਿਗੁਰ ਸ਼ਬਦ ਸਮਾਇਓ।
ਸਤਿਗੁਰਾਂ ਦੇ ਸ਼ਬਦ ਵਿੱਚ ਗੁਰੂ ਰਾਮਦਾਸ ਸਾਹਿਬ ਜੀ ਲੀਨ ਹੋਏ।
ਧੰਨ ਧੰਨ ਗੁਰੂ ਰਾਮਦਾਸ ਗੁਰ।
ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਗੁਰੂ ਚੇਤਨ ਸਰੂਪ ਜੋ ਹਨ,
ਜਿਨ ਪਾਰਸ ਪਰਸ ਮਿਲਾਇਓ।
ਜਿਨ੍ਹਾਂ ਗੁਰਾਂ ਦੇ ਨਾਲ ਪਾਰਸ ਨਾਲ ਪਰਸ ਕੇ ਗੁਰੂ ਅਰਜਨ ਸਾਹਿਬ ਜੀ ਉਸੇ ਸਰੂਪ ਵਿੱਚ ਆਪ ਨੂੰ ਮੇਲਣਾ ਕੀਤਾ ਹੈ। ਜਿਨ੍ਹਾਂ ਨੂੰ ਪਾਰਸ ਰੂਪ ਗੁਰਾਂ ਨੇ ਆਪਾਂ ਨੂੰ ਪਰਸਿਆ ਹੈ, ਉਹ ਵੀ ਪਾਰਸ ਰੂਪ ਹੀ ਬ੍ਰਹਮ ਰੂਪ ਹੀ ਬਣਾਤੇ।
ਜੈ ਜੈਕਾਰ ਜਾਸ ਜਗ ਅੰਦਰ।
ਇਸ ਪ੍ਰਕਾਰ ਮੇਲ ਦਿੱਤਾ ਉਹਨਾਂ ਦੇ ਤਾਂ ਹੀ ਹੈ।
ਜੈ ਜੈਕਾਰ ਜਾਸ ਜਗ ਅੰਦਰ।
ਜਿਸ ਗੁਰੂ ਅਰਜਨ ਸਾਹਿਬ ਜੀ ਆਪ ਕਾ ਜੈ ਜੈਕਾਰ ਸਾਰੇ ਜਗ ਦੇ ਅੰਦਰ ਹੋ ਰਿਹਾ ਹੈ।
ਮੰਦਰ ਭਾਗ ਜੁਗਤ ਸਿਵ ਰਹਿਤਾ।
ਹੇ ਸਤਿਗੁਰੂ, ਆਪ ਤਾਂ ਭਾਗਾਂ ਦੇ ਮੰਦਰ ਹੋ, ਭਾਗਾਂ ਦੇ ਕਰਮਾਂ ਦੇ ਮੰਦਰ ਹੋ, ਜੀਆਂ ਦੇ ਭਾਗ ਜਗਾਉਣ ਵਾਸਤੇ ਅਧਿਸ਼ਟਾਨ ਸਰੂਪ ਹੋ ਆਪ। ਜੁਗਤ ਮੰਦਰ
ਜੈ ਜੈ ਮੰਦਰ ਭਾਗ ਜੁਗਤ ਸਿਵ ਰਹਿਤਾ।
ਮੰਦਰ ਹਰਮੰਦਰ ਸਾਹਿਬ ਦੇ ਭਾਗ 'ਚ ਸੰਗਤ ਵਿੱਚ ਰਹਿੰਦੇ ਹੋ, ਗੱਦੀ ਲਾ ਕੇ ਨਹੀਂ ਹਰਮੰਦਰ ਸਾਹਿਬ 'ਚ ਬੈਠੇ। ਜਿਵੇਂ ਸੰਗਤ ਬਹਿੰਦੀ ਸੀ ਗਲੀਚਾ ਨਹੀਂ ਵਿਛਾ ਕੇ ਬੈਠੇ, ਸੰਗਤ ਵਾਂਗੂ ਆਪ ਬੈਠੇ ਹੋ ਸੱਚੇ ਪਾਤਸ਼ਾਹ। ਇਉਂ ਮੰਦਰ ਹਰਮੰਦਰ ਸਾਹਿਬ ਦੇ ਭਾਗ ਕੋਣੇ ਵਿੱਚ ਸੰਗਤ ਦੀ ਨਿਆਈ ਬੈਠੇ ਹੋ, ਗੱਦੀ ਲਾ ਕੇ ਪੂਜਾ ਨਹੀਂ ਕਰਾਈ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਹੀ ਪੂਜਨ ਕੀਤਾ ਹੈ। ਆਪ ਨਹੀਂ ਕੁਝ ਬਣੇ, ਚੌਰ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਹੀ ਕਰਾਈ ਹੈ। ਇਸ ਪ੍ਰਕਾਰ ਭਾਗਾਂ ਦੇ ਮੰਦਰ ਹੋ ਆਪ।
ਜੁਗਤ ਸਿਵ ਰਹਿਤਾ।
ਸ਼ਿਵ ਕਲਿਆਣ ਸਰੂਪ ਵੀ ਜੁੜੇ ਰਹਿੰਦੇ ਹੋ। ਜੋ ਸਿੱਖਾਂ ਨੇ ਉਹ ਵੀ ਆਪ ਭਾਈ ਬੁੱਢਾ ਸਾਹਿਬ ਆਦਿ ਗ੍ਰੰਥੀ ਬਣਾਏ ਹੈ, ਉਹ ਵੀ ਸ਼ਿਵ ਕਲਿਆਣ ਵਿੱਚ ਜੁੜੇ ਹੀ ਰਹਿੰਦੇ ਹਨ।
ਗੁਰ ਪੂਰਾ ਪਾਇਓ ਵਡ ਭਾਗੀ।
ਹੇ ਮਹਾਰਾਜ ਜੀ, ਪੂਰਨ ਗੁਰੂ ਅਰਜਨ ਸਾਹਿਬ ਵੱਡਿਆਂ ਭਾਗਾਂ ਕਰਕੇ ਅਸੀਂ ਆਪ ਨੂੰ ਪਾਇਆ ਹੈ।
ਲਿਵ ਲਾਗੀ ਮੇਦਨ ਭਰ ਸਹਿਤਾ।
ਹੇ ਮਹਾਰਾਜ, ਉਹ ਸ਼ੇਸ਼ਨਾਗ ਜਿਸ ਦੀ ਆਪ ਵਿੱਚ ਲਿਵ ਲੱਗੀ ਹੋਈ ਹੈ, ਮੇਦਨੀ ਧਰਤੀ ਦੇ ਭਾਰ ਨੂੰ ਸਹਾਰੀ ਜਾਂਦਾ ਹੈ। ਐਸਾ ਸ਼ੇਸ਼ਨਾਗ ਜਿਵੇਂ ਫੁੱਲਾਂ ਵਾਂਗੂ, ਫੁੱਲ ਵਾਂਗੂ ਭਾਰੀ ਨਹੀਂ ਲੱਗਦੀ, ਧਰਤੀ ਨੂੰ ਸਿਰ ਤੇ ਚੱਕੀ ਖੜੋਤਾ ਹੈ। ਉਹ ਆਪਦੇ ਲਿਵ ਲੱਗਣੇ ਕਰਕੇ ਉਹਨੂੰ ਧਰਤੀ ਫੁੱਲ ਵਾਂਗੂ ਪ੍ਰਤੀਤ ਹੁੰਦੀ ਹੈ, ਭਾਰ ਨਹੀਂ ਪ੍ਰਤੀਤ ਹੁੰਦਾ। ਇਹ ਆਪਦੇ Simran ਦਾ ਬਲ ਹੈ ਸੱਚੇ ਪਾਤਸ਼ਾਹ। ਇਸੇ ਪ੍ਰਕਾਰ ਲਿਵ ਲਾਗੀ
ਲਿਵ ਲਾਗੀ ਵਡ ਭਾਗੀ, ਲਿਵ ਲਾਗੀ ਮੇਦਨ ਭਰ ਸਹਿਤਾ।
ਮੇਦਨ, ਲਿਵ ਲਾਗੀ ਹੈ, ਮੇਦਨੀ ਦੇ ਭਾਰ ਨੂੰ ਸਹਾਰੀ ਜਾਂਦਾ ਸ਼ੇਸ਼ਨਾਗ।
ਗੁਰ ਪੂਰਾ ਪਾਇਓ ਵਡ,
ਜਿਨ੍ਹਾਂ ਦੀ ਲਿਵ ਲੱਗੀ ਹੈ ਸੱਚੇ ਪਾਤਸ਼ਾਹ, ਉਹਨਾਂ ਨੇ ਮੇਦਨ ਬੁੱਧੀ ਹੈ ਜਿਹੜੀ, ਇਹਦੇ ਅੰਦਰ ਸੱਚੇ ਪਾਤਸ਼ਾਹ ਜੋ ਸੰਸਕਾਰਾਂ ਦੇ ਭਾਰ ਹੈ, ਉਹਨਾਂ ਦੇ ਤਾਈਂ ਸਹਾਰ ਕਰਕੇ ਸਭ ਸੰਸਕਾਰਾਂ ਨੂੰ ਧੋ ਦਿੰਦੇ ਹਨ। ਇਸ ਤਰ੍ਹਾਂ ਜਿਨ੍ਹਾਂ ਦੀ ਲਿਵ ਲੱਗੀ ਹੈ ਮੇਦਨੀ ਭੂਮਾ ਰੂਪ ਬ੍ਰਹਮ 'ਚ, ਉਹ ਸਾਰੀ ਖਲਕਤ ਦੇ ਉਧਾਰਨ ਦਾ ਭਾਰ ਸਹਾਰ ਲੈਂਦੇ ਹਨ।
ਗੁਰ ਪੂਰਾ ਪਾਇਓ ਵਡ ਭਾਗੀ।
ਹੇ ਸਤਿਗੁਰੂ, ਪੂਰਨ ਵੱਡਿਆਂ ਭਾਗਾਂ ਕਰਕੇ ਆਪ ਨੂੰ ਜਿਨ੍ਹਾਂ ਨੂੰ ਪਾਇਆ ਹੈ,
ਲਿਵ ਲਾਗੀ ਮੇਦਨ ਭਰ ਸਹਿਤਾ।
ਉਹਨਾਂ ਦੀ ਲਿਵ ਲੱਗੀ ਹੈ। ਅਦਨੇ ਮੇਦਨੀ ਧਰਤੀ ਦੇ ਭਾਰ ਨੂੰ ਜਿਵੇਂ ਸ਼ੇਸ਼ਨਾਗ ਸਹਾਰਦਾ ਹੈ, ਉਹ ਸਾਰੀ ਖਲਕ ਦੇ ਉਧਾਰ ਦੇ ਭਾਰ ਨੂੰ ਸਹਾਰ ਲੈਂਦੇ ਹਨ।
ਭੈ ਭੰਜਨ ਪਰ ਪੀਰ ਨਿਵਾਰਨ।
ਆਪ ਮਹਾਰਾਜ ਕਾਲ ਦਾ ਭੈ ਭੰਨਣ ਵਾਲੇ ਹੋ, ਪਰਾਈਆਂ ਪੀੜਾਂ ਮੇਟਣ ਵਾਲੇ ਹੋ। ਆਪ ਜਿਸ ਪ੍ਰਕਾਰ ਭੈ ਭੰਨਿਆ ਸੀ ਭਾਈ ਕਲਿਆਣੇ ਦਾ, ਲੱਤ ਕੱਢਣ ਲੱਗਾ ਸੀ ਸਾਧ ਸੰਗਤ ਜੀ, ਸਕੇਤ ਵਾਲਾ ਰਾਜਾ, ਉਹਦੀ ਰੱਖਿਆ ਕੀਤੀ, ਰਾਜਾ ਮੂਰਛਾ ਖਾ ਕੇ ਡਿੱਗ ਪਿਆ। ਸਿੱਖ ਦੀ ਰੱਖਿਆ ਕੀਤੀ ਮੰਡੀ ਵਿੱਚ ਗਏ ਦੀ ਸਕੇਤ ਦੇ ਵਿੱਚ। ਇਸ ਪ੍ਰਕਾਰ ਭੈ ਨੂੰ ਭੰਨਣ ਵਾਲੇ ਹੋ ਆਪ,
ਪਰ ਪੀਰ ਨਿਵਾਰਨ।
ਪਰਾਈਆਂ ਪੀੜਾਂ ਨੂੰ ਮੇਟਣ ਵਾਲੇ ਹੋ ਸੱਚੇ ਪਾਤਸ਼ਾਹ ਆਪ।
ਕਲ ਸਹਾਰ ਤੋਹੇ ਜਸ ਬਖਤਾ।
ਕੱਲ ਸਹਾਰ ਭੱਟ ਜੀ ਮਹਾਰਾਜ ਆਪ ਦਾ ਜਸ ਭਗਤਾ ਉਚਾਰਨ ਕਰਦਾ ਹੈ।
ਕੁਲ ਸੋਢੀ ਗੁਰ ਰਾਮਦਾਸ ਤਨ।
ਹੇ ਮਹਾਰਾਜ ਜੀ, ਸੋਢੀਆਂ ਦੀ ਕੁਲ ਵਿੱਚ ਸ੍ਰੀ ਗੁਰੂ ਰਾਮਦਾਸ ਸਾਹਿਬ ਦੇ ਆਪ ਤਨ ਪੁੱਤਰ ਹੋ, ਸੁਪੁੱਤਰ ਹੋ।
ਧਰਮ ਧੁਜਾ ਅਰਜਨ ਹਰ ਭਗਤਾ।
ਇਉਂ ਧਰਮ ਦਾ ਨਿਸ਼ਾਨ ਕਾਇਮ ਕਰਨ ਵਾਲੇ, ਹਰੀ ਦੀ ਭਗਤੀ ਨੂੰ ਦ੍ਰਿੜਾਉਣ ਵਾਲੇ ਭਗਤ ਰੂਪ ਗੁਰੂ ਅਰਜਨ ਸਾਹਿਬ ਆਪ ਹੋ।
ਧਰਮ ਧੀਰ ਗੁਰਮਤਿ ਗੰਭੀਰ।
ਧਰਮ ਨੂੰ ਧੀਰਜ ਦੇਣ ਵਾਲੇ ਹੋ ਆਪ, ਗੁਰਮਤਿ ਵਿੱਚ ਬੜੇ ਗੰਭੀਰਤਾ ਵਾਲੇ ਹੋ ਆਪ।
ਪਰ ਦੁੱਖ ਵਿਸਾਰਨ।
ਪਰਾਇਆ ਦੁੱਖਾਂ ਨੂੰ ਵਿਸਰਜਨ ਕਰ ਦਿੰਦੇ ਹੋ, ਵਿਦਿਆ ਕਰ ਦਿੰਦੇ ਹੋ।
ਸ਼ਬਦ ਸਾਰ ਹਰ ਸਮ ਉਦਾਰ।
ਸ਼ਬਦ ਬ੍ਰਹਮ ਦਾ ਜੋ ਉਪਦੇਸ਼ ਹੈ ਉਹ ਸਾਰ ਰੂਪ ਉਪਦੇਸ਼ ਦਿੰਦੇ ਹੋ।
ਹਰ ਸਮ ਉਦਾਰ।
ਹਰੀ ਅਕਾਲ ਪੁਰਖ ਦੀ ਨਿਆਈ ਆਪ ਦਾਤੇ ਹੋਏ ਸਤਿਗੁਰੂ।
ਅਹੂਮੇਵ ਨਿਵਾਰਨ।
ਹੰਕਾਰ ਜਿਹੜਾ ਇਹ ਨਿਸ਼ਚੈ ਕਰਕੇ ਉਹਨੂੰ ਮੇਟਣ ਵਾਲੇ ਹੋ ਆਪ। ਹਰ ਸ਼ਿਵ ਜੀ ਵਾਂਗੂ ਉਦਾਰ ਹੋ।
ਮਹਾਦਾਨ।
ਸ਼ਿਵ ਜੀ ਜਦੋਂ ਖੁਸ਼ ਹੋ ਜੇ ਝੱਟ ਦਾਨ ਦੇ ਦਿੰਦਾ, ਪਰ ਪਰਮੇਸ਼ਰ ਦਾ ਬਾਚ ਕੀ ਸਮਝਣਾ।
ਅਹੂਮੇਵ ਨਿਵਾਰਨ।
ਹੰਕਾਰ ਨੂੰ ਇਹ ਨਿਸ਼ਚੈ ਕਰਕੇ ਮੇਟਣ ਵਾਲੇ ਹੋ।
ਮਹਾਦਾਨ ਸਤਿਗੁਰ ਗਿਆਨ।
ਆਪ ਮਹਾਰਾਜ ਮਹਾਦਾਨੀ, ਵੱਡੇ ਦਾਨੀ ਹੋ। ਸਤਿਗੁਰੂ ਬ੍ਰਹਮ ਗਿਆਨ ਦੇ ਬ੍ਰਹਮ ਗਿਆਨ ਵਰਗਾ ਕੋਈ ਦਾਨ ਨਹੀਂ, ਦਾਨੀ ਹੋ ਆਪ।
ਮਨ ਚਾਉ ਨਾ ਹੁਟੈ।
ਫਿਰ ਆਪ ਬ੍ਰਹਮ ਗਿਆਨ ਦੇ ਸਹਿਤ ਹੁੰਦਿਆਂ ਦਾ ਮਨ 'ਚ ਇੰਨਾ ਚਾਅ ਹੈ, ਉਵੇਂ ਪ੍ਰੇਮ ਵਿੱਚ ਲਿਵਲੀਨ ਰਹਿੰਦੇ ਹੋ, ਚਾਅ ਹਟਦਾ ਹੀ ਨਹੀਂ ਕਦੇ।
ਸਤਵੰਤ ਹਰ ਨਾਮ ਮੰਤਰ।
ਹੇ ਮਹਾਰਾਜ, ਸਤ ਵਾਲੇ ਹੋ ਆਪ, ਸਤ ਪ੍ਰਤੱਗੀ ਹੋ, ਜੋ ਸਿੱਖਾਂ ਦੇ ਸੰਗਤਾਂ ਦੇ ਬਚਨ ਨਿਭਾਉਣ ਵਾਸਤੇ ਤੱਤੀਆਂ ਲੋਹਾਂ ਤੇ ਬੈਠ ਕੇ, ਗਰਮ ਰੇਤੇ ਪਵਾ ਕੇ ਅਤੇ ਸੱਚੇ ਪਾਤਸ਼ਾਹ ਉੱਬਲਦੀਆਂ ਦੇਗਾਂ 'ਚ ਬੈਠ ਕੇ ਵੀ ਆਪਦੇ ਸਤ ਵਾਲੇ ਰਹੇ ਹੋ ਤੇ ਪਰਮੇਸ਼ਰ ਦੇ ਨਾਮ ਦਾ ਮੰਤਰ ਆਪ ਦਿੰਦੇ ਹੋ।
ਨਵ ਨਿਧ ਨਾ ਨਿਖੁੱਟੈ।
ਆਪ ਦੀਆਂ ਦਿੱਤੀਆਂ ਨਵੇਂ ਨਿਧੀਆਂ ਪਦਾਰਥ ਮੁੱਕਦੇ ਨਹੀਂ ਹਨ, ਐਡੀ ਬਖਸ਼ਿਸ਼ ਕੀਤੀ ਹੈ ਆਪ ਨੇ।
ਗੁਰ ਰਾਮਦਾਸ ਤਨ ਸਰਬ ਮੈਂ।
ਹੇ ਗੁਰੂ ਰਾਮਦਾਸ ਸਾਹਿਬ ਦੇ ਤਨ ਸੁਪੁੱਤਰ ਸ੍ਰੀ ਗੁਰੂ ਅਰਜਨ ਦੇਵ ਸਾਰਿਆਂ ਦੇ ਵਿੱਚ ਵਿਆਪਕ ਹੋ।
ਸਹਿਜ ਚੰਦੂਆ ਤਾਣਿਓ।
ਹਜੂਰ ਸਹਿਜ ਜਸ ਰੂਪੀ ਸਹਿਜ ਸ਼ਾਂਤ ਰੂਪ ਜਸ ਦਾ ਚੰਦੋਆ ਆਪ ਨੂੰ ਤਾਨਣਾ ਕੀਤਾ ਹੈ।
ਗੁਰ ਅਰਜਨ ਕਲ ਉਚਰੈ।
ਕੱਲ ਭੱਟ ਜੀ ਉਚਾਰਦੇ ਹਨ ਗੁਰੂ ਅਰਜਨ ਸਾਹਿਬ ਜੀ।
ਤੈ ਰਾਜ ਜੋਗ ਰਸ ਜਾਣਿਓ।
ਹੇ ਮਹਾਰਾਜ, ਤੁਸੀਂ ਰਾਜ ਪ੍ਰਕਾਸ਼ ਰੂਪ ਦੇ ਵੀ ਜਿਹੜਾ ਜੁੜਨ ਦਾ ਹੈ ਰਸ, ਇਸ ਨੂੰ ਮਾਨਣਾ ਕੀਤਾ ਹੈ। ਰਸ ਜਾਣਿਓ, ਰਸ ਨੂੰ ਜਾਣਿਆ ਹੈ ਆਪ ਦੁਆਰਾ ਸਿੱਖਾਂ ਨੇ।
ਹਾਂਜੀ।